ਭਾਨਾ ਸਿੱਧੂ ਵਾਲਾ ਇਨਸੀਡੈਂਟ ਤੁਹਾਡੇ ਸਾਹਮਣੇ ਆ। ਹੁਣ ਅੱਜ ਦੀ ਡੇਟ ਭਾਨਾ ਸਿੱਧੂ ਕਿੱਥੇ ਆ?
ਪ੍ਰਚਾਰ ਕਰ ਰਿਹਾ bathinda.
ਕਿਹਦਾ?
Lakha Sidhana ਦਾ।
ਉਹਨਾਂ ਸ਼ੋਅ 'ਚ ਕਿਉਂ ਨਹੀਂ ਹੈਗਾ ਜਿੰਨਾ ਪਹਿਲਾਂ ਹੁੰਦਾ ਸੀ? ਔਰ ਲੱਖੇ ਨੂੰ ਕਿੰਨੇ ਕੁ ਵੋਟ ਨਿਕਲਣੀ ਐਂਡ 'ਚ ਆਪਾਂ ਵੀ ਦੇਖ ਲਾਂਗੇ।
ਕਿੰਨਵੇਂ ਨੰਬਰ ਤੇ ਦੇਖਦੇ ਹੋ, ਜਿੱਤਣਗੇ?
ਮਤਲਬ ਹੀ ਨਹੀਂ ਹੈ, ਸਵਾਲ ਹੀ ਨਹੀਂ ਹੈ। ਪਹਿਲੇ ਤਿੰਨ 'ਚ ਤਾਂ ਨਹੀਂ ਹੈਗਾ ਵੀਰੇ, ਚੌਥਾ ਪੰਜਵਾਂ ਉਹ ਨਹੀਂ ਮੈਂ ਕਹਿੰਦਾ। ਲੱਖਾ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਸੀ, ਅਗੇਨ ਕੀਤਾ ਸੀ, ਫਿਰ ਉਹ ਵੀ ਕਿਸੇ ਹੋਰ ਦੇ ਇਨਫਲੂਐਂਸ ਆ ਕੇ ਦੂਜੇ ਰਾਹ ਪੈ ਗਿਆ। ਉਹ ਕਰ ਸਕਦਾ ਸੀ, ਉਹ ਡੀਰੇਲ ਹੋ ਗਿਆ।
ਡੀਰੇਲ ਹੋ ਗਏ ਉਹ।
ਤਿੰਨ ਸੀਟਾਂ ਨੇ ਜਿੱਥੇ ਪੰਜ ਕਾਰਨਰ ਕੰਟੈਸਟ ਹੈ, Bathinda is one of them. Lakha matters, yes, but ਜਿੱਤੂਗਾ ਨਹੀਂ।
ਜਿੱਤੂਗਾ ਨਹੀਂ ਪਰ ਹਰਾ ਤੇ ਜਿਤਾ ਕਿਸੇ ਨੂੰ ਵੀ ਸਕਦਾ।
ਯਾਰ ਉਹ ਐਂਡ 'ਚ ਮਤਲਬ ਇੱਕ ਤੁਹਾਨੂੰ ਇੱਕ ਆਪਸ਼ਨ ਹੈ ਵੀ ਤੁਸੀਂ ਸਾਰਿਆਂ ਤੋਂ ਅੱਕੇ ਹੋਏ ਹੋ ਨਾ, ਤਾਂ ਕਾਈਂਡ ਆਫ ਨੋਟਾ, ਮਤਲਬ ਨੋਟਾ ਦਾ ਰਜਿਸਟਰ ਨਹੀਂ ਹੁੰਦੀ, ਲੱਖੇ ਦੀ ਵੋਟ ਕਾਊਂਟ ਤੇ ਹੋਏਗੀ।
ਕਾਈਂਡ ਆਫ ਨੋਟਾ। ਹਾਂ।
ਲੱਖੇ ਨੂੰ ਵੋਟ ਪਈ, ਯਾਨੀ ਕਿ ਜਿਨ੍ਹਾਂ ਨੇ ਚਾਰੋਂ ਪਾਰਟੀਆਂ ਰਿਜੈਕਟ ਕਰਤੀਆਂ, ਉਹ ਬੰਦੇ ਲੱਖੇ ਦੇ ਨਾਲ ਨੇ। ਨੋਟਾ ਨੂੰ ਤੁਸੀਂ ਪਾ ਦਿੱਤਾ ਹੁੰਦਾ, ਨੋਟਾ ਦਾ ਕਾਊਂਟ ਨਹੀਂ ਆਉਂਦਾ। ਮੰਨ ਲਓ ਨੋਟਾ ਦਾ ਨੰਬਰ ਹਾਈਐਸਟ ਹੋਵੇ ਤਾਂ ਇਲੈਕਸ਼ਨ ਥੋੜਾ ਉੱਥੇ ਦੁਬਾਰਾ ਹੋਊਗਾ। ਇਲੈਕਸ਼ਨ ਦਾ ਫਿਰ ਵੀ ਇਹੀ ਹੋਊਗਾ ਕਿ ਜਿਹੜੇ ਬੰਦੇ ਨੂੰ ਨੋਟਾ ਤੋਂ ਬਾਅਦ ਹਾਈਐਸਟ ਨੰਬਰ ਆਫ ਵੋਟ ਮਿਲੇ ਨੇ, ਉਹ ਜਿੱਤ ਗਿਆ, ਜੋ ਰੂਲ ਆ। ਬਟ ਜੇ ਲੱਖਾ ਜਿੱਤਦਾ ਤਾਂ ਉਹ ਕਾਊਂਟ ਹੋਣਾ ਸੀ ਵੀ ਸਾਰੇ ਨੂੰ ਲੋਕਾਂ ਨੇ ਰਿਜੈਕਟ ਕਰਤਾ, ਜਿਵੇਂ ਸਿਮਰਨਜੀਤ ਮਾਨ ਦੇ ਟਾਈਮ ਤੇ ਹੋਇਆ ਸੀ।
ਜਿਵੇਂ ਬਠਿੰਡੇ 'ਚ ਪਹਿਲਾਂ ਸੀਗਾ ਕਿ ਬਲਕੌਰ ਸਿੰਘ ਮੂਸੇਵਾਲੇ ਦੇ ਫਾਦਰ ਲੜਨਗੇ, ਲੱਖੇ ਨੇ ਪਹਿਲਾਂ ਆਪਣਾ ਨਾਲ ਨਾਮ ਲਿਆਂਦਾ। ਤੁਹਾਨੂੰ ਲੱਗਦਾ ਜੇ ਬਲਕੌਰ ਸਿੰਘ ਹੁੰਦਾ ਸ਼ਾਇਦ ਤਸਵੀਰ ਕੁਝ ਹੋਰ ਹੁੰਦੀ?
ਯਾਰ, ਟੂ ਬੀ ਓਨੈਸਟ, ਬਲਕੌਰ ਸਿੰਘ ਨੂੰ ਇਹ ਓਵਰ ਯੂਟਿਲਾਈਜ਼ ਕਰ ਰਹੇ ਨੇ। I respect that person.
ਜਿਵੇਂ ਕੱਲ ਰਾਜਾ ਵੜਿੰਗ ਨੇ ਨਾਮਜ਼ਦਗੀ ਭਰੇ ਤੇ ਨਾਲ ਸੀਟ ਤੇ ਬੈਠੇ ਸੀ ਬਲਕੌਰ।
ਯਾਰ ਠੀਕ ਹੈ ਨਾ, ਹੁਣ ਆਪਾਂ ਮਤਲਬ ਮੈਂ ਉਸ ਪਰਿਵਾਰ ਦੀ ਜਾਂ ਉਹਨਾਂ ਦੀ ਰਿਸਪੈਕਟ ਕਰਦਾ, ਮੈਂ ਖਿਲਾਫ ਨਹੀਂ ਕਹਿਣਾ, ਬਟ ਜੇ ਉਹ ਲੜਦੇ ਤਾਂ ਉਹ ਨਹੀਂ ਸੀ ਜਿੱਤਦੇ, ਇੰਨੀ ਗੱਲ ਪੱਕੀ ਹੈ। ਇਸੇ ਕਰਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। congress ਪਾਰਟੀ ਦੀਆਂ ਜਿੰਨੀਆਂ ਕਿ ਇੰਟਰਨਲ ਡਿਸਕਸ਼ਨ ਦੀ ਨੌਲੇਜ ਮੈਨੂੰ ਹੈਗੀ ਹੈ, ਉਹਦੇ 'ਚ ਉਹਨਾਂ ਦਾ ਨਾਮ ਤਾਂ ਡਿਸਕਸ ਹੋਇਆ ਸੀ, ਬਟ ਉੱਥੇ ਕਿਸੇ ਨੂੰ ਠੀਕਰੀ ਲਾਉਣੀ ਸੀ, ਇਸ ਕਰਕੇ ਜੀਤ ਮਹਿੰਦਰ ਸਿੱਧੂ ਆ ਗਿਆ। ਕਿਹਨੇ ਲਾਉਣੀ ਸੀ ਕਰਨ, ਉਹਨੂੰ ਆਪਾਂ ਛੱਡੀਏ। ਇਹ that is the way the Congress party functions. ਇਸੇ ਕਰਕੇ ਸੁਨੀਲ ਜਾਖੜ ਦੀ ਵੀ ਲਾਟਰੀ ਲੱਗੀ ਸੀ, ਕਿਸੇ ਹੋਰ ਨੂੰ ਨਹੀਂ ਸੀ ਲਾਉਣਾ, ਇਸ ਕਰਕੇ ਉਹਨੂੰ ਲਾ ਦਿਓ, ਲੱਗ ਗਿਆ। ਕਿਉਂਕਿ ਕਿਸੇ ਹੋਰ ਨੂੰ ਨਹੀਂ ਸੀ ਕਰਨਾ, ਇਸ ਕਰਕੇ ਉਹ ਚੀਜ਼ ਹੋ ਗਈ। This
ਹੋਰ ਪੰਜ ਕੋਣਾ ਮੁਕਾਬਲਾ ਕਿੱਥੇ ਮੰਨਦੇ ਹੋ ਤੁਸੀਂ? bathinda ਕਹਿ ਰਹੇ ਹੋ,
Khadoor Sahib, Bathinda, Sangrur, Mann Sahib ਆ ਗਏ।
ਸੰਗਰੂਰ ਤੁਸੀਂ ਪੰਜ ਕੋਣਾ ਮੰਨਦੇ ਹੋ, khadoor sahib ਵੀ ਪੰਜ ਕੋਣਾ।
ਹਾਂ, ਪੰਜ ਗੁਣਾ ਯਾਰ, Akali dal ਪੰਜਵੀਂ ਪਾਰਟੀ Akali dal ਹੋ ਸਕਦੀ ਹੈ ਨਾ ਉੱਥੇ, ਠੀਕ ਹੈ ਨਾ? ਮਾਨ ਸਾਹਿਬ ਤੀਜੇ ਨੰਬਰ ਤੇ ਕਰ ਲਓ, ਚੌਥੇ ਤੇ ਕਰ ਲਓ, ਜਿੱਤਦੇ ਨਹੀਂ, ਠੀਕ ਹੈ। But yes, Mann Sahib will get good good number of votes. 2014 ਚ ਮਾਨ ਸਾਹਿਬ ਨੂੰ 13,000 ਵੋਟ ਪਈ ਸੀ, ਠੀਕ ਹੈ। 2009 ਚ ਵੀ ਮਾਨ ਸਾਹਿਬ ਲੜੇ ਸੀਗੇ ਸੰਗਰੂਰ ਤੋਂ, I guess ਚੌਥੇ ਨੰਬਰ ਤੇ ਸੀਗੇ, ਬਹੁਤ ਥੋੜ੍ਹੀਆਂ ਵੋਟਾਂ ਸੀ, 50,000 ਤੋਂ ਘੱਟ ਸੀਗੀਆਂ। ਬਟ ਹੁਣ ਮਾਨ ਸਾਹਿਬ ਚੰਗੀ ਵੋਟ ਲੈ ਕੇ ਆਉਣਗੇ, ਉਹ ਮੈਟਰ ਕਰਦੇ ਆ, because ਯਾਰ, ਹੁਣ ਮੈਂ ਕਿਉਂਕਿ ਇਹ ਕੰਮ 'ਚ ਰਿਹਾ, ਮੈਨੂੰ ਪਤਾ ਨੈਰੇਟਿਵ ਬਣਾਉਣਾ ਹੋਰ ਚੀਜ਼ ਹੁੰਦੀ ਹੈ ਸੋਸ਼ਲ ਮੀਡੀਆ ਤੇ, ਜੋ ਸੁਖਪਾਲ ਖਹਿਰਾ ਬਹੁਤ ਵਧੀਆ ਬਣਾ ਰਿਹਾ, ਬੈਸਟ ਹੈ, ਉਸ ਤੋਂ ਬੈਟਰ ਕੈਂਡੀਡੇਟ, ਬਟ ਉਹ ਜਿੱਤ ਨਹੀਂ ਸਕਦਾ। ਤੁਹਾਨੂੰ ਵੋਟ ਪਵਾਉਣ ਲਈ ਤੁਹਾਡੇ ਕੋਲ ਸਟਰਕਚਰ ਨਹੀਂ ਹੈ।
ਆਮ ਆਦਮੀ ਪਾਰਟੀ ਬੂਥ ਲੈਵਲ ਦੇ ਉੱਤੇ ਉਹ ਨਹੀਂ, ਉਹ ਗੱਲ ਨਹੀਂ ਬਣ ਰਹੀ। ਵੋਟ ਪਾਉਣ ਦੇ ਲਈ ਬੂਥ ਲੈਵਲ ਦੇ ਉੱਤੇ
ਬੂਥ ਲੈਵਲ ਤੇ ਹੈ ਨਹੀਂ ਨਾ ਉਹਨਾਂ ਕੋਲ। ਮੈਨੂੰ ਲੱਗਦਾ congress ਕੋਲ 30% ਬੂਥ ਨਹੀਂ ਨਿਕਲਨੇ ਸੰਗਰੂਰ ਲੋਕ ਸਭਾ ਕਨਸਟੀਟੂਐਂਸੀ ਚੋਂ, ਜਿੱਥੇ ਇਹਨਾਂ ਕੋਲ ਬੂਥ ਲੈਵਲ ਤੇ ਸਟਰਕਚਰ ਹੋਊਗਾ। ਮੈਨੂੰ ਨਹੀਂ ਲੱਗਦਾ।
ਕਾਰਨ ਕਿਉਂਕਿ congress
ਦਾ ਵੋਟਰ ਜਿਹੜਾ ਵੀਰੇ, congress ਕਾਡਰ ਬੇਸ congress ਤਾਂ ਕਾਡਰ ਬੇਸ ਪਾਰਟੀ ਹੈ ਨਹੀਂ ਨਾ।
ਤੁਹਾਨੂੰ ਲੱਗਦਾ ਕਿ ਕਾਡਰ, ਓਕੇ,
ਮੈਨੂੰ ਕਿਉਂਕਿ ਜਦੋਂ ਮੈਂ ਪੱਤਰਕਾਰ ਹਾਂ ਜਾਂ ਮੈਂ ਇਲੈਕਸ਼ਨ ਕਵਰ ਕਰਦਾ, ਬਹੁਤ ਸਾਰੇ ਲੋਕਾਂ ਨੂੰ ਮਿਲਦਾ ਰਹਿੰਦਾ। ਤੇ ਇੱਕ ਬੰਦੇ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਜੀ ਤੁਸੀਂ congress ਕਾਡਰ ਕਿਉਂ ਨਹੀਂ ਬਣਾਇਆ? ਉਹ ਕਹਿੰਦਾ congress पानी की अविरल धारा की तरह है, भाजपा आएगी, शोर मचाएगी, काम करेगी, गलती करेगी, बाहर चली जाएगी। हम पानी की अविरल धारा की तरह, हमें ये खुद ही रास्ता दे देंगे, हम आ जाएंगे, हमें ज़रूरत क्या है? congress ਅਜਿਹੀ ਪਾਰਟੀ ਹੈ ਜਿੱਥੇ ਲੀਡਰ ਅਮੀਰ ਨੇ, ਪਾਰਟੀ ਗਰੀਬ ਹੈ। ਤੁਸੀਂ ਜ਼ਿਲ੍ਹਿਆਂ 'ਚ ਜਾ ਕੇ, ਪੰਜਾਬ ਤੋਂ ਬਾਹਰ ਜਾਓ, ਕਿਸੇ ਜ਼ਿਲ੍ਹੇ 'ਚ ਜਾ ਕੇ congress ਦਾ ਹੈੱਡਕੁਆਟਰ ਦੇਖ ਲਓ, ਡੀਸੀਸੀ ਦਾ, BJP ਦਾ ਦੇਖ ਲਓ, ਜ਼ਮੀਨ ਅਸਮਾਨ ਦਾ ਫਰਕ ਆ। ਮੋਦੀ ਦਾ ਉਭਾਰ ਕਿਉਂ ਹੋਇਆ? ਮੈਂ ਆਪਣੀ ਕਿਤਾਬ 'ਚ ਵੀ ਇਹ ਲਿਖਿਆ, ਮੋਦੀ ਦਾ ਉਭਾਰ ਇਸ ਕਰਕੇ ਨਹੀਂ ਹੋਇਆ ਕਿ congress ਕਮਜ਼ੋਰ ਆ। ਮੋਦੀ ਦਾ ਉਭਾਰ ਇਸ ਕਰਕੇ ਹੋਇਆ because Indian left ਕਮਜ਼ੋਰ ਹੋ ਗਿਆ, because Indian left cadre based, ideology based, Congress ਸੱਤਾ ਬੇਸਡ। congress ਦੀ ਆਈਡੀਓਲੋਜੀ ਹੈ ਵੀ ਅਸੀਂ ਸੱਤਾ ਹਾਸਲ ਕਰਨੀ ਹੈ, ਸੱਤਾ ਹਾਸਲ ਕਰਨ ਲਈ ਸਾਨੂੰ ਏਨ ਪੇਨ ਯੱਕ ਰੇਣ, ਮਤਲਬ ਜੋ ਜੋ ਸਾਨੂੰ ਹੋਵੇ ਅਸੀਂ ਕਰ ਲਾਂਗੇ। ਸੱਤਾ ਹਾਸਲ ਕਰਨ ਲਈ ਕੀ ਕਰਾਂਗੇ? ਕੋਈ ਨਾ ਵਿਜ਼ਨ। ਠੀਕ ਹੈ, ਥੋੜਾ ਇੰਸਟੀਟਿਊਸ਼ਨ ਬਣਾ ਤੇ ਥੋੜਾ ਜਿਹੀ ਤਰੱਕੀ ਕਰਤੀ, ਕੁਛ ਕਰਤਾ, but after that they do not have long term plans, they do not have that leadership as of now. BJP ideology driven ਹੈ। ਠੀਕ ਹੈ, ਤੁਸੀਂ ਅਗਰੀ ਕਰੋ, ਡਿਸਐਗਰੀ ਕਰੋ, ਉਹ ਆਈਡੀਓਲੋਜੀ ਡਰਿਵਨ ਹੈ।
ਬਟ ਉਹ ਆਈਡੀਓਲੋਜੀ ਡਰਿਵਨ।
ਲੈਫਟ ਨਾਲ ਅਗਰੀ ਕਰੋ, ਡਿਸਐਗਰੀ ਕਰੋ, ਉਹ ਆਈਡੀਓਲੋਜੀ ਡਰਿਵਨ ਨੇ। ਉਹ ਤੁਹਾਨੂੰ ਫ੍ਰੀ 'ਚ ਕੰਮ ਕਰਨ ਵਾਲੇ ਬੰਦੇ ਮਿਲ ਜਾਣਗੇ। ਸਾਡਾ ਕਿਉਂਕਿ ਇਹਨਾਂ ਨਾਲ ਵਾਹ ਪੈਂਦਾ ਰਹਿੰਦਾ, congress ਦੇ ਵਰਕਰ ਨੂੰ ਤੁਸੀਂ ਰੁਪਈਆ ਦਿਓਗੇ, ਉਹ 50 ਪੈਸੇ ਦਾ ਕੰਮ ਕਰੇਗਾ। ਲੈਫਟ ਦੇ ਵਰਕਰ ਨੂੰ ਤੁਸੀਂ ਰੁਪਈਆ ਦਿਓਗੇ, ਉਹ 2.5 ਰੁਪਏ ਦਾ ਕੰਮ ਕਰੇਗਾ। ਭਾਜਪਾ ਦੇ ਵਰਕਰ ਨੂੰ ਤੁਸੀਂ ਰੁਪਈਆ ਦਿਓਗੇ, ਉਹ 1.5-2 ਰੁਪਈਏ ਦਾ ਕੰਮ ਕਰੇਗਾ। ਇਹ ਫਰਕ congress ਤੱਕ ਉਹ ਚੀਜ਼ ਹੈ। ਅਸੀਂ ਇਹ ਚੀਜ਼ ਪੰਜਾਬ 'ਚ ਦੇਖੀ ਹੈ ਕਿ congress ਨੇ ਨਾ ਸਿਰਫ ਪੰਜਾਬ 'ਚ, ਕਿਤੇ ਵੀ ਆਪਣਾ ਕਾਡਰ ਨਹੀਂ ਡਿਵੈਲਪ ਕੀਤਾ। Akali dal ਦਾ ਕਾਡਰ ਹੈ ਪੰਜਾਬ 'ਚ, ਹਾਲੇ ਵੀ ਬਚਿਆ ਹੋਇਆ ਕੁਝ ਇਲਾਕਿਆਂ 'ਚ। Aam adami party ਨੂੰ ਪਤਾ ਕਾਡਰ ਬਣਾਵਾਂਗੇ, ਕੱਲ੍ਹ ਨੂੰ ਸਵਾਲ ਕਰਨਗੇ, ਇਸ ਕਰਕੇ ਤੁਸੀਂ ਵਲੰਟੀਅਰ ਵਾਲੀ ਟਰਮ ਲੈ ਆਓ ਵੀ ਭਾਈ ਤੁਹਾਡੇ ਤੇ ਚੀਜ਼ ਹੈ, ਅਸੀਂ ਨਹੀਂ ਸੀ ਤੁਹਾਨੂੰ ਕਿਹਾ ਸਾਡੇ ਕੋਲ ਆਓ, ਵਰਕਰ ਨਹੀਂ ਹੈਗੇ ਤੁਸੀਂ ਸਾਡੇ, ਆਪਦੀ ਇੱਛਾ ਨਾਲ ਆਏ ਸੀਗੇ, ਅਸੀਂ ਦਿੱਤਾ ਰੱਖ ਲਓ, ਨਹੀਂ ਦਿੱਤਾ ਆਪਦੀ ਮਰਜ਼ੀ ਨਾਲ ਅਸੀਂ ਚਲੇ ਜਾਓ।
ਇਹਨਾਂ ਦਾ ਡਾਇਲੌਗ ਵੀ ਤਾਂ ਇਹੀ ਹੁੰਦੇ ਸੀ ਨਾ। 17 ਚ ਜਦੋਂ ਇਹਨਾਂ ਦੇ ਸਵਾਲ ਹੀ ਕੀਤੇ ਗਏ ਸੀ ਵੀ ਭਾਈ ਫਲਾਣੇ ਨੂੰ ਦੇਤੀ ਫਲਾਣਾ, ਕਹਿੰਦੇ ਹਮਨੇ ਥੋੜੀ ਬੁਲਾਇਆ ਥਾ ਆਪਕੋ, ਆਪ ਆਏ ਥੇ।
ਆਪ ਆਏ ਥੇ।
ਠੀਕ।